ਆ ਤਾਂ ਹੀ ਆਪਾਂ ਕਹਿ ਦਾਂਗੇ ਆਪਾਂ
ਤੇ ਬਾਰਾਂ ਤੇਰਾਂ ਹਜ਼ਾਰ ਵਾਲੀ ਤਾਂ ਨਹੀਂ ਲਣਦਰਾ, ਸੂਈ ਹੋਈ ਬੱਕਰੀ ਚੰਗੀ ਮਿਲਦੀ।
ਪੱਠ ਵੀ ਨਹੀਂ ਮਿਲਦੀ ਜੀ।
ਫੇਰ ਤਾਂ ਮੈਂ ਤੇਰੇ ਪਿੱਛੇ ਕਰਾਂ ਕੁੱਤਾ ਭਕਾਈ ਅਗਲੇ ਨਾਲ। ਨਹੀਂ ਮੇਰਾ ਕਿਹੜਾ ਮਗਜ ਖਰਾਬ ਹੋਇਆ, ਮੈਂ ਐਵੇਂ ਬੋਲੀ ਜਾਊਂਗਾ। ਹਲਦ ਕਿਉਂ ਬਈ, ਪਹਿਲਾਂ ਮਿਲਦੀ ਹੀ ਸੀ।
ਤਾਂ ਇਹਦਾ ਰਾਜੂ ਬਦਲਤਾ ਹੁਣ
ਇੰਨੀ ਤਾਂ ਆਪਣੇ ਬੜੀ
ਲਾ ਮੁੱਲ ਲਾ।
ਕਿੱਥੇ ਖੜਾ।
ਸਾਢੇ ਬਾਰਾਂ ਦਾ, ਸਾਢੇ ਬਾਰਾਂ।
ਹੈ ਸਾਢੇ ਬਾਰਾਂ ਬੁਰਾਂ ਦੀ ਨਹੀਂ ਇਹ ਮਿਲਣੀ। ਪੱਠ ਤਾਂ ਦੇਖ ਕੀ ਸੋਹਣੀ ਐ।
ਚੱਲ ਕੋਈ ਨੀ, ਤੇ ਬਾਬੇ ਨੇ ਗੁੱਸਾ, ਆਪਾਂ ਨੂੰ ਗੁੱਸਾ ਨਹੀਂ, ਉਹਨੇ ਲਾਤਾ ਮੁੱਲ ਹੈ ਕਿ ਨਹੀਂ ਬਈ?
ਦੇਖ ਲਈ ਮੈਂ ਦੇਖੀ ਆ ਫਿਰ।
ਜੇ ਤੇਰੇ 'ਚ ਦਮ ਹੈ ਤਾਂ ਮੈਂ ਮੁੱਲ ਲਾ ਦੇਣਾ। ਮੈਨੂੰ ਤਾਂ ਤੂੰ ਵੀ
ਤਾਇਆ ਚੱਲ ਗੁੱਸਾ ਤੇਰਾ ਕੋਈ ਨੀ, ਤੂੰ ਮੁੱਲ ਲਾਈ ਚੱਲ।
ਹਾਂ, ਜਿੱਥੇ ਇਹਨੂੰ
ਛੇ ਹਜ਼ਾਰ ਦੀ ਨਹੀਂ, ਪੰਤਾਲੀ ਸੌ ਪੰਜ ਹਜ਼ਾਰ ਦੇ ਛੇਲੀ ਆ ਇਹਦੇ ਮਗਰ ਅੱਜ ਦੀ ਘੜੀ ਹੈ।
ਹੈਗੀ ਜੀ ਹੈਗੀ, ਅੱਜ ਵੇਚ ਦਾਂਗੇ।
ਤੇ ਇਹ ਪੱਠ ਭਲੂਣ ਆ ਗਈ, ਦੋ ਕਿਲੋ ਪੱਕਾ ਦੁੱਧ ਦੇ ਕਰੂ।
ਕਰਸਾ ਦਾ ਦਿਨ ਨੇ ਹੁਣ, ਦਾਣੇ ਖਾ ਖਾ ਉਤਰੇ ਹੋਊਗੀ
ਠੀਕ ਹੈ ਨਾ, ਮਗਰ ਛੇਲੀ
ਪਾਲੀ ਵੀ
ਦੁੱਧ।
ਹੈਗੀ।
ਐਡੇ ਡੰਗਰ ਪਾਲਣ ਵੇਲੇ ਵੀ ਬਹੁਤ ਟਾਈਮ ਲੱਗ ਜਾਂਦਾ, ਖਰਚਾ ਬਹੁਤ ਹੋ ਜਾਂਦਾ।
ਪੱਠ ਵੀ ਅਗਲੇ ਨੇ ਛਾਂਟ ਕੇ ਕੱਢਤੀ ਮੇਰੇ ਕਹੇ ਤੋਂ, ਮੈਂ ਚੰਗੀ ਦੇ ਬਈ।
ਫਿਰ ਤੈਨੇ ਤੈਨੂੰ ਦਿਖਾਤੀ ਦੀ ਬੱਕਰੀ
ਉਹ ਮਾੜੀ ਦਿਖਾਉਂਦਾ ਸੀ, ਮੈਂ ਆਪੇ ਨੇ ਫਿੱਟ ਕਰਤੀ ਵੀ ਬੁੜੇ ਦੇ ਗਲ ਪਾਉਣਾ ਰੱਸਾ, ਜਵਾਕ ਲੜ ਪਣਗੇ
ਐਂ ਤਾਂ ਕਿੱਲੇ ਬੱਕਰੀ
ਗੈਲ
ਘਰੇ ਜਾ ਕੇ, ਬੁੜੇ ਦੇ ਘਰੇ ਬੁੜੇ ਦੇ ਗੈਲ ਪੈ ਜਾਣਗੇ, ਕੱਢ ਦੇਣਗੇ, ਰੋਟੀ
ਚੀਜ਼ ਤਾਂ ਸੋਹਣੀ ਲੱਗੇ।
ਆ ਦੇਖੀ, ਇਹਨੂੰ ਇਹਨੂੰ ਨਹੀਂ ਚੁੰਗਿਆ ਪੱਠ ਨੇ, ਇਹਨਾਂ ਨੇ ਝੋਲਾ ਲਾ ਕੇ ਚੰਗਾਤੀ ਨਾ, ਹੁਣ ਉਹਨੂੰ ਕਹਿੰਦੇ ਪੱਠ ਚੁੰਗ ਗਈ।
ਵੀ ਨਹੀਂ ਦੇਣੀ।
ਇਹ ਹੈ ਬੱਕਰੀ ਤਾਂ।
ਜੇ ਤੇਰੇ ਨਾਲ ਠੱਗੀ ਲਵਾਉਣੀ ਹੁੰਦੀ ਮੈਂ ਤੈਨੂੰ ਉਹੀ ਲਵਾਉਂਦਾ।
ਉਹਦਾ ਮੈਨੂੰ ਪਤਾ ਠੱਗੀ ਅੱਗੇ ਮੇਰੇ
ਨਾ ਨਾ,
ਉਹ ਤਾਂ ਬਾਪੂ
ਨਾਲ ਹੋਈ ਆ।
ਇਹੋ ਜਿਹਾ ਕੰਮ ਨਹੀਂ ਕਰਨਾ।
ਪਤਾ ਕੀ ਆ, ਹੁਣ ਲਿਆਈ ਹੁੰਦੀ ਆ ਇੰਨੇ
ਅੱਗੇ ਮੈਂ ਇਸੇ ਤੋਂ ਲੈ ਕੇ
ਰੁਪਈਏ ਲਾਉਂਦੇ ਹੋਏ
ਹੁਣ ਲਿਆ ਕੇ ਪਾੜੀਆਂ ਨੇ ਉਹ।
ਗਿਆ, ਹੋਈ ਆ ਮੇਰੇ ਨਾਲ।
ਆ ਬੰਦਾ ਪਿੱਛੋਂ ਹੀ ਗੱਡੀ 'ਚ ਲਿਆਇਆ, ਬੱਚੇ ਬੁੱਚੇ ਖੁੱਲੇ
ਚੌਦਾਂ ਹਜ਼ਾਰ ਦੀ ਲੈ ਗਿਆ, ਪੱਠ
ਮੇਰੇ ਤੋਂ ਕਿਹੜੀ ਲੈ ਗਿਆ ਸੀ?
ਛੱਡੀ ਫਿਰਦਾ ਸੀ।
ਹੋਰ ਲੱਗੀ, ਪੱਠ ਮਗਰ ਹੋਰ ਲੱਗੀ।
ਇਹ ਤਾਂ ਹੁਣੇ ਲੈ ਕੇ ਆਈ ਆਇਆ ਦੋਨੇ ਉਹ।
ਆ ਤਾਂ ਹੇਜਦੀ ਐ ਹੁਣ, ਇਹ ਤਾਂ ਨਹੀਂ ਹੋਰ ਲੱਗੀ ਹੋਈ।
ਇਹ ਤਾਂ ਪਤਾ, ਇਹ ਤਾਂ ਹੁਣ ਚੰਗਾ ਕੇ ਦੇ।
ਤਾਇਆ ਇੱਧਰ ਗੱਲ ਸੁਣ ਲੈ ਮੇਰੀ, ਚੱਲਦੀਆਂ ਨੇ ਇੱਥੇ ਵੀਡੀਓ ਆ, ਸੁਣਦੇ ਨੇ ਇੰਨੇ ਬੰਦੇ।
ਐ ਨੀ ਠੱਗੀਆਂ ਵਾਲਾ ਕੰਮ ਜਿਹੜਾ ਤੂੰ ਕਹਿੰਦਾ ਵੀ ਏਖੜਾਂ ਲਾ ਲਾ ਕੇ ਲਿਆਂਦੀਆਂ ਨੇ ਘਰੇ, ਉਹ ਕੰਮ ਨਹੀਂ ਹੈਗਾ।
ਜਿਹੜੀ ਬੱਕਰੀ ਸਾਡੀ ਬੱਚਾ ਨਾ ਹੇਜੂਗੀ, ਤੈਨੂੰ ਪਹਿਲਾਂ ਕਹਦੇ ਬਾਈ ਬੱਚਾ ਫੜ ਕੇ ਚੰਗਾਣਾ ਪੈਂਦਾਗਾ,
ਸੱਤ ਲੈ ਕੇ ਨਾ, ਸੱਤ ਲੈ
ਹਾਂ ਕਹਿੰਦੇ ਨੇ, ਕਹਿੰਦੇ ਨੇ।
ਠੀਕ ਆ ਨਾ?
ਕੇ ਆ ਖੜਾ ਇੱਥੇ, ਸੱਤ ਲੈ ਕੇ ਗਏ ਤੂੰ, ਸੱਤ ਵੀਡੀਓ ਦੇਖ
ਹਾਂ,
ਦੋਏ ਭਾਈਆਂ ਦਾ
ਲਈ
ਇਹ ਰਿਕਾਰਡ ਨੇ
ਉਹ ਤਾਂ
ਰਿਕਾਰਡ ਹੈ ਇਹਨਾਂ ਦਾ,
ਸਾਡੇ ਮੰਡੀ 'ਚ।
ਮੈਂ ਹੁਣ ਗੱਡੀ ਤੇ ਚੱਕ ਕੇ ਬੱਚਾ ਫੜਾਤਾ।
ਇਹਨਾਂ ਦਾ ਦੋਏ
ਐ
ਤੂੰ ਪੈਸੇ ਦੇਂਗਾ ਟਣਕਾ ਕੇ ਚੀਜ਼ ਲੈ,
ਭਾਈਆਂ ਦਾ ਰਿਕਾਰਡ ਹੈ।
ਹੂੰ।
ਸੱਤ ਲੈ ਕੇ ਗਿਆ ਰਾਜੂ, ਲਾਂਭਾ ਨਹੀਂ ਆਇਆ।
ਬੱਚਾ ਚੰਗਾ ਕੇ ਦੇ, ਧਾਰਾਂ ਮਾਰ ਕੇ ਦੇਖਾ ਕਿ ਨਹੀਂ ਹੈਗੀ?
ਪੈਸੇ ਲਾਉਂਦਾ ਹੈ ਨਾ ਝਿੰਝਕਾ, ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰੋ ਵਾਰ।
ਇਹਨੂੰ ਦੱਸ ਦੇ, ਸੱਤ ਲੈ ਗਿਆ, ਪੰਜ ਸੱਤ ਲੈ ਗਿਆ, ਕੋਈ ਨੀ ਮਤਲਬ ਹੀ ਨਹੀਂ।
ਐਂ ਤਾਂ ਵੇਖਣਗੇ ਇਹਨਾਂ ਬਾਈ।
ਹੁਣ ਦੁਬਾਰੇ ਫੇਰ ਆ ਗਿਆ। ਜੇ ਕੋਈ ਚੀਜ਼ ਹੈਗੀ ਆ ਤਾਂ ਹੀ ਆਪਾਂ ਕਹਿ ਦਾਂਗੇ ਆਪਾਂ
ਤੇ ਬਾਰਾਂ ਤੇਰਾਂ ਹਜ਼ਾਰ ਵਾਲੀ ਤਾਂ ਨਹੀਂ ਲਣਦਰਾ, ਸੂਈ ਹੋਈ ਬੱਕਰੀ ਚੰਗੀ ਮਿਲਦੀ।
ਪੱਠ ਵੀ ਨਹੀਂ ਮਿਲਦੀ ਜੀ।
ਫੇਰ ਤਾਂ ਮੈਂ ਤੇਰੇ ਪਿੱਛੇ ਕਰਾਂ ਕੁੱਤਾ ਭਕਾਈ ਅਗਲੇ ਨਾਲ। ਨਹੀਂ ਮੇਰਾ ਕਿਹੜਾ ਮਗਜ ਖਰਾਬ ਹੋਇਆ, ਮੈਂ ਐਵੇਂ ਬੋਲੀ ਜਾਊਂਗਾ। ਹੈਗਾ ਦਮ ਕੁਛ?
ਨਹੀਂ ਤੂੰ ਬੜਾ
ਏਦੂ ਵੱਧ ਪੂਰਾ ਦਮ ਨਹੀਂ। ਫਿਰ ਦਹ ਗਾਹਾਂ ਲਾ ਲੈ ਬਈ, ਲੈ ਲਈ ਬੱਕਰੀ ਤੇਰੇ ਆੜੀ ਨੇ ਤਾਂ ਕਹਿੰਦਾ ਸਾਢੇ ਬਾਰਾਂ ਦੀ ਦਵਾ
ਵੀਹ ਹਜ਼ਾਰ ਵਾਲੀ, ਵੀਹ ਹਜ਼ਾਰ ਵਾਲੀ ਸਾਢੇ ਬਾਰਾਂ ਚ
ਹੈ। ਹਾਂ ਬਾਈ ਹਜ਼ਾਰ ਵਾਲੀ
ਮਗਰ ਬੱਚਾ ਵੀ ਹੋਵੇ, ਬੱਕਰੀ ਵਧੀਆ ਹੋਵੇ ਨਾ।
ਅਠਾਰਾਂ ਹਜ਼ਾਰ ਦੀ ਦਵਾ ਦੇਣਾ। ਪੁੱਛਿਆ ਵੀ ਨਹੀਂ ਇਹ ਬੰਦਾ। ਸਤਾਰਾਂ ਦੀ ਲਵੇਂਗਾ? ਖਰਚਾ ਲੈ ਬਾਬੇ ਨੂੰ ਭਜਾ ਕੇ ਦਿਖਾਵਾਂ। ਬਾਬਾ ਸਤਾਰਾਂ ਦੀ, ਸੋਲਾਂ ਦੀ। ਹੋ ਖੜ ਜਾ ਖੜ ਜਾ।
ਜਿੱਤੇ ਨੇ ਤਿੰਨ ਹਜ਼ਾਰ।
ਓ ਬਾਬੇ ਉਰਾਂ ਕਰ, ਕੀ ਕਰਦਾ ਤੂੰ?
ਆਪਣੀ ਵੀ ਹੈਗੀ, ਕੀ ਕਰੀਏ ਤੈਨੂੰ, ਕੀ ਕਹਿ ਤੈਨੂੰ ਇਹ?
ਪੰਦਰਾਂ ਦੀ ਦਵਾਵਾਂ?
ਕਿਹਦੀ ਹੈ ਇਹ?
ਪੰਦਰਾਂ ਦੀ
ਤੇਰੀ।
ਖੜ ਜਾ ਖੜ ਜਾ, ਚੌਦਾਂ ਦੀ ਦਵਾਵਾਂ। ਲੈ ਭੱਜ ਗਿਆ ਬਾਬਾ।
ਆਪਣੀ ਆ ਇਹ।
ਹੁਣ ਦੱਸ ਵਿਚਾਰੇ ਨੂੰ ਰਾਮੂ ਨੂੰ ਕੀ ਕਹੀਏ?
ਕਿਹੜੀ ਬੱਕਰੀ ਸੀ?
ਉਹ ਤਾਂ ਉਹ- ਉਹਦੇ ਵਾਸਤੇ ਦੀ,
ਮੈਂ ਦੇ
ਨਾ ਹੁਣ ਆਏ ਪੁੱਛ, ਜਿੱਦੇ ਤੈਨੂੰ ਤਿੰਨ ਹਜ਼ਾਰ ਰੁਪਇਆ ਨਫਾ ਦਵਾਇਆ ਤੁਰਤ ਪਰ ਉਹਦੇ ਤਾਂ ਤੂੰ ਬਿਨਾਂ ਨਾਲ ਗੱਲ ਨਹੀਂ ਕਰੀ।
ਹੋਰ ਵਾਸਤੇ ਨੀ। ਹਾਂ ਬਾਬਾ, ਜਿੱਥੇ ਤੈਨੂੰ ਤਿੰਨ ਹਜ਼ਾਰ ਨਫਾ ਦਵਾਇਆ ਹੈ, ਉਹਦੇ ਤਾਂ ਲਾਲ ਪੱਗ ਵਾਲੇ ਨਾਲ ਗੱਲ ਨਹੀਂ ਕਰੀ।
ਭਾਗੀ ਅੰਦਰ ਤੇ ਭਾਗੀ ਅੰਦਰ ਤੇ ਕੋਈ ਦਵਾਈ ਆ, ਤੂੰ ਤਾਂ ਦਵਾਈ ਨਹੀਂ ਭਾਗੀ ਅੰਦਰ ਬਾਹਰ ਚੱਲਦੀ ਗੱਲ।
ਹਾਂ, ਮੈਂ ਦਵਾਈ ਸੀ, ਮੈਂ ਤਾਂ ਭੁੱਲ ਵੀ ਗਿਆ ਇਹਨੂੰ ਫਿਰ, ਕਈ ਮਹੀਨੇ ਹੋ ਗਏ, ਮੈਂ ਕਿਹੜਾ ਗਿਆ ਭਾਗੀ ਬੰਦਰ।
ਇਹਨਾਂ ਦੀ ਬੱਕਰੀ ਵੇਚੀ ਜਾਂਦੇ।
ਓਏ ਬਾਬਾ ਤਾਂ ਦਿੱਤਾ ਡੱਕਰ ਆਪਾਂ ਨੇ, ਹੁਣ ਇਹਦੇ ਨਾਲ ਕਰਦੇ ਆ ਸਿੰਘ ਸੋਨੇ।